ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਨੇ ਔਰਤਾਂ ਦਾ ਜਿਹੜਾ ਬੱਸ ਸਰਵਿਸ ਜਿਹੜੀ ਹੈ ਉਹ ਫ੍ਰੀ ਕੀਤੀ ਹੋਈ ਹੈ, ਬੱਸ ਯਾਤਰਾ ਫ੍ਰੀ ਕੀਤੀ ਹੋਈ ਹੈ। ਉਹ ਕਿਤੇ ਵੀ ਜਾਣ ਪੰਜਾਬ ਦੇ ਵਿੱਚ, ਉਹਨਾਂ ਨੂੰ ਬਿਲਕੁਲ ਫ੍ਰੀ ਹੈ। ਸਿਰਫ ਉਹਨਾਂ ਨੂੰ ਕੀ ਹੈ, ਆਧਾਰ ਕਾਰਡ ਦਿਖਾਉਣਾ ਪੈਂਦਾ ਸੀ। ਪਰ ਹੁਣ ਖਬਰ ਨਿਕਲ ਕੇ ਇਹ ਆਈ ਹੈ ਕਿ ਆਧਾਰ ਕਾਰਡ ਹੁਣ ਪੰਜਾਬ ਸਰਕਾਰ ਬੰਦ ਕਰਨ ਜਾ ਰਹੀ ਹੈ। ਦੋਸਤੋ, ਇਹ ਇਸ ਕਰਕੇ ਹੋ ਰਿਹਾ ਕਿਉਂਕਿ ਉਹਨਾਂ ਨੂੰ ਜਿਵੇਂ ਕਿ PRTC ਦੇ ਜਿਹੜੇ ਮੁਲਾਜ਼ਮ ਨੇ, ਠੀਕ ਹੈ ਜੀ, ਉਹਨਾਂ ਦਾ ਜਿਹੜਾ ਬਕਾਇਆ ਹੈ, ਠੀਕ ਹੈ ਜੀ, ਉਹਨਾਂ ਦੇ ਲਈ ਵੀ PRTC ਮੁਲਾਜ਼ਮ ਹੜਤਾਲਾਂ ਕਰਦੇ ਨੇ ਅਤੇ ਸਰਕਾਰਾਂ ਨੂੰ ਵੀ ਇਹ ਦਿੱਕਤ ਆਉਂਦੀ ਹੈ ਕਿ ਜਿਹੜਾ ਇਹ ਡਾਟਾ PRTC ਨੇ ਦਿੱਤਾ ਹੈ ਕਿ ਇਹ ਸਹੀ ਦੇ ਵਿੱਚ ਸਹੀ ਹੈ, ਕਿਉਂਕਿ ਦੋਸਤੋ ਔਰਤਾਂ ਬਹੁਤ ਹੀ ਜ਼ਿਆਦਾ ਫ੍ਰੀ ਬੱਸ ਸਰਵਿਸ ਲੈ ਰਹੀਆਂ ਨੇ ਅਤੇ ਉਸ ਦੇ ਇਵਜ਼ ਵਿੱਚ ਜਿਹੜਾ PRTC ਨੂੰ ਜਿਹੜਾ ਘਾਟਾ ਪੈਂਦਾ, ਉਹ ਸਰਕਾਰ ਉਹਨਾਂ ਨੂੰ ਪੇ ਕਰਦੀ ਹੈ। ਠੀਕ ਹੈ ਜੀ। ਸਰਕਾਰ ਨੇ ਹੁਣ ਨਵਾਂ ਰਾਹ ਕੀ ਕੱਢਿਆ ਕਿ ਜਿਹੜਾ ਆਧਾਰ ਕਾਰਡ ਹੈ ਹੁਣ ਇਹ ਬੰਦ ਕਰ ਦਿੱਤਾ ਜਾਵੇਗਾ ਅਤੇ ਇਹਦੇ ਐਵਜ ਦੇ ਵਿੱਚ ਦੋਸਤੋ ਇੱਕ ਕਾਰਡ ਬਣਾਇਆ ਜਾਵੇਗਾ। ਉਸ ਕਾਰਡ ਦੇ ਵਿੱਚ ਦੋਸਤੋ ਉਸ ਔਰਤ ਦੀ, ਇੱਕ ਇੱਕ ਔਰਤ ਦਾ ਹਰੇਕ ਦਾ ਕਾਰਡ ਬਣੇਗਾ, ਠੀਕ ਹੈ ਜੀ, ਹਰੇਕ ਔਰਤ ਦਾ ਕਾਰਡ ਬਣੇਗਾ। ਉਸ ਦੇ ਵਿੱਚ ਉਹਦੀ ਸਾਰੀ ਆਇਡੈਂਟੀਫਿਕੇਸ਼ਨ ਹੋਏਗੀ, ਜਿਵੇਂ ਕਿ ਆਧਾਰ ਦੀ ਹੁੰਦੀ ਹੈ, ਆਧਾਰ ਕਾਰਡ ਦੇ ਵਿੱਚ ਹੁੰਦੀ ਹੈ, ਉਵੇਂ ਹੀ ਹੋਏਗੀ। ਉਹਦਾ ਐਡਰੈਸ ਹੋਏਗਾ, ਨਾਮ, ਪਤਾ, ਪਿਤਾ ਦਾ ਨਾਮ, ਪਤੀ ਦਾ ਨਾਮ, ਸਾਰਾ ਕੁਛ ਹੋਏਗਾ ਅਤੇ ਉਸ ਕਾਰਡ ਦੇ ਵਿੱਚ ਇਹ ਵੀ ਸਾਰਾ ਕੁਛ ਮਾਲੂਮ ਲੱਗ ਜਾਏਗਾ ਕਿ ਉਹਨੇ ਜਿਹੜਾ ਬੱਸ ਸਰਵਿਸ ਜਿਹੜਾ ਕਿੰਨਾ ਸਫ਼ਰ ਆਧਾਰ ਇਸ ਕਾਰਡ ਦੇ ਨਾਲ ਤੈਅ ਕਰ ਲਿਆ ਹੈ। ਤਾਂ ਦੋਸਤੋ, ਇਹ ਹੁਣ ਆਧਾਰ ਕਾਰਡ ਆ ਜਿਹੜਾ ਸਿਰਫ ਇਸੇ ਕਰਕੇ ਬੰਦ ਹੋ ਰਿਹਾ ਕਿ ਉਹਨਾਂ ਨੂੰ ਦਿੱਕਤ ਆਉਂਦੀ ਹੈ ਕੋਈ ਡਾਟਾ ਲੈਣ ਦੇ ਵਿੱਚ ਕਿ ਕਿਹੜੀ ਔਰਤ ਨੇ ਕਿੰਨਾ ਸਫ਼ਰ ਕੀਤਾ ਹੈ। ਇਸ ਚੱਕਰ 'ਚ ਫ੍ਰੀ ਸਫ਼ਰ ਹੈ ਜਿਹੜਾ ਉਹ ਸਹੀ ਦੇ ਵਿੱਚ ਚਾਲੂ ਰਹੇਗਾ, ਜਿਵੇਂ ਕਿ ਪਹਿਲਾਂ ਚਾਲੂ ਰਿਹਾ, ਪਰ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਨਵਾਂ ਕਾਰਡ ਪੰਜਾਬ ਸਰਕਾਰ ਬਣਾਉਣ ਜਾ ਰਹੀ ਹੈ। ਤੁਹਾਨੂੰ ਦੱਸਦਾ ਕਿ ਹਰਿਆਣਾ ਦੇ ਵਿੱਚ ਇੱਕ ਹੈਪੀ ਕਾਰਡ ਦੇ ਨਾਂ 'ਤੇ ਕਾਰਡ ਚੱਲ ਰਿਹਾ, ਜਿਸ ਦੇ ਵਿੱਚ ਦੋਸਤੋ ਹਰਿਆਣਾ ਦੇ ਵਿੱਚ ਸਾਲ ਦੇ ਵਿੱਚ 1000 ਕਿਲੋਮੀਟਰ ਦਾ ਸਫ਼ਰ ਕੋਈ ਵੀ ਤੈਅ ਕਰ ਸਕਦਾ ਹੈ, ਜਿਹੜਾ ਵੀ BPL ਪਰਿਵਾਰ ਹੈ, ਠੀਕ ਹੈ। ਉਸੇ ਦੇ ਤਰਜ਼ ਦੇ ਵਿੱਚ ਪੰਜਾਬ ਦੇ ਵਿੱਚ ਵੀ ਹੁਣ ਇਹ ਕਾਰਡ ਬਣਨ ਜਾ ਰਿਹਾ ਸਿਰਫ ਔਰਤਾਂ ਦੇ ਲਈ। ਆਧਾਰ ਕਾਰਡ ਇਹਨਾਂ ਦਾ ਬੰਦ ਹੋ ਜਾਏਗਾ, ਔਰਤਾਂ ਦੇ ਲਈ ਇਹ ਕਾਰਡ ਚਾਲੂ ਹੋ ਜਾਏਗਾ। ਤਾਂ ਦੋਸਤੋ, ਤੁਹਾਨੂੰ ਇਹ ਖਬਰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਆਪਣੇ ਚੈਨਲ ਦੇ ਉੱਤੇ ਕੰਮ ਦੀਆਂ ਅਪਡੇਟਾਂ ਤੁਹਾਡੇ ਤਾਈਂ ਲੈ ਕੇ ਆਉਂਦੇ ਰਹਿੰਦੇ। ਧੰਨਵਾਦ ਜੀ।